ਸ੍ਰੀ ਰਾਗ ਮਹੱਲਾ ਪਹਿਲਾ। ਡੂੰਗਰ ਦੇਖ ਡਰਾਵਣੋ, ਪਈਅੜੇ ਡਰੀਆਸ। ਇੱਕ ਪਾਸੇ ਸੰਸਾਰ ਸਮੁੰਦਰ ਹੈ, ਦੂਜੇ ਪਾਸੇ ਇਸ ਵਿੱਚੋਂ ਪਾਰ ਲੰਘਣ ਲਈ ਗੁਰਮੁਖਾਂ ਵਾਲਾ ਰਸਤਾ ਹੈ। ਪਰ ਆਤਮਿਕ ਜੀਵਨ ਵਾਲਾ ਉਹ ਰਸਤਾ ਪਹਾੜੀ ਰਸਤਾ ਹੈ। ਆਤਮਿਕ ਜੀਵਨ ਦੀ ਸਿਖਰ ਤੇ ਪਹੁੰਚਣਾ ਮਾਨੋ ਇੱਕ ਬੜੇ ਉੱਚੇ ਡਰਾਉਣੇ ਪਹਾੜ ਉੱਤੇ ਚੜ੍ਹਨਾ ਹੈ। ਉਸ ਡਰਾਉਣੇ ਪਹਾੜ ਨੂੰ ਵੇਖ ਕੇ ਪੇਕੇ ਘਰ ਵਿੱਚ ਮਾਂ ਪਿਓ, ਭੈਣ ਭਰਾ ਆਦਿਕ ਦੇ ਮੋਹ ਵਿੱਚ ਗ੍ਰਸੀ ਹੋਈ ਜੀਵ ਇਸਤਰੀ ਡਰ ਗਈ ਕਿ ਇਸ ਪਹਾੜ ਉੱਤੇ ਚੜ੍ਹਿਆ ਨਹੀਂ ਜਾ ਸਕਦਾ, ਜਗਤ ਦਾ ਮੋਹ ਦੂਰ ਨਹੀਂ ਕੀਤਾ ਜਾ ਸਕਦਾ, ਆਪਾ ਵਾਰਿਆ ਨਹੀਂ ਜਾ ਸਕਦਾ। ਊਚੋ ਪਰਬਤ ਗਾਖੜੋ, ਨਾ ਪੌੜੀ ਤਿਤ ਤਾਸ। ਆਤਮਿਕ ਜੀਵਨ ਦੀ ਸਿਖਰ ਤੇ ਅੱਪੜਨਾ ਮਾਨੋ ਬੜਾ ਉੱਚਾ ਤੇ ਔਖਾ ਪਹਾੜ ਹੈ, ਔਖਾ ਰਸਤਾ ਹੈ। ਉਸ ਪਹਾੜ ਤੇ ਚੜ੍ਹਨ ਲਈ ਉਸ ਜੀਵ ਇਸਤਰੀ ਦੇ ਪਾਸ ਕੋਈ ਪੌੜੀ ਵੀ ਨਹੀਂ ਹੈ। ਗੁਰਮੁਖ ਅੰਤਰ ਜਾਣਿਆ, ਗੁਰ ਮੇਲੀ ਤਰੀ ਆਸ। ਗੁਰੂ ਦੇ ਸਨਮੁਖ ਰਹਿਣ ਵਾਲੀ ਜਿਸ ਜੀਵ ਇਸਤਰੀ ਨੂੰ ਗੁਰੂ ਨੇ ਪ੍ਰਭੂ ਚਰਨਾਂ ਵਿੱਚ ਮਿਲਾ ਲਿਆ, ਉਸ ਨੇ ਆਪਣੇ ਅੰਦਰ ਹੀ ਵਸਦੇ ਪ੍ਰਭੂ ਨੂੰ ਪਛਾਣ ਲਿਆ ਤੇ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਈ। ਭਾਈ ਰੇ ਭਵਜਲ ਬਿਖਮ ਡਰਾਉ। ਹੇ ਭਾਈ, ਇਹ ਸੰਸਾਰ ਸਮੁੰਦਰ ਬੜਾ ਡਰਾਉਣਾ ਹੈ ਤੇ ਤਰਨਾ ਔਖਾ ਹੈ। ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰਿ ਨਾਉ। ਰਹਾਉ। ਜਿਸ ਮਨੁੱਖ ਨੂੰ ਪੂਰਾ ਗੁਰੂ ਪ੍ਰੇਮ ਨਾਲ ਮਿਲਦਾ ਹੈ, ਉਸ ਨੂੰ ਉਹ ਗੁਰੂ ਪਰਮਾਤਮਾ ਦਾ ਨਾਮ ਦੇ ਕੇ ਇਸ ਸਮੁੰਦਰ ਵਿੱਚੋਂ ਪਾਰ ਲੰਘਾ ਲੈਂਦਾ ਹੈ। ਰਹਾਉ। ਚੱਲਾਂ ਚੱਲਾਂ ਜੇ ਕਰੀਂ, ਜਾਣਾ ਚੱਲਣਹਾਰ। ਜੇ ਮੈਂ ਸਦਾ ਚੇਤੇ ਰੱਖਾਂ ਕਿ ਮੈਂ ਜਗਤ ਤੋਂ ਜ਼ਰੂਰ ਚਲੇ ਜਾਣਾ ਹੈ, ਜੇ ਮੈਂ ਸਮਝ ਲਵਾਂ ਕਿ ਸਾਰਾ ਜਗਤ ਹੀ ਚਲੇ ਜਾਣ ਵਾਲਾ ਹੈ। ਜੋ ਆਇਆ ਸੋ ਚੱਲਸੀ, ਅਮਰ ਸੋ ਗੁਰ ਕਰਤਾਰ। ਜਗਤ ਵਿੱਚ ਜੋ ਵੀ ਆਇਆ ਹੈ, ਉਹ ਆਖਰ ਚਲਾ ਜਾਏਗਾ। ਮੌਤ ਰਹਿਤ ਇੱਕ ਗੁਰੂ ਪਰਮਾਤਮਾ ਹੀ ਹੈ। ਭੀ ਸੱਚਾ ਸਾਲਾਹਣਾ, ਸੱਚੈ ਥਾਨ ਪਿਆਰ। ਤਾਂ ਫਿਰ ਸਤਸੰਗ ਵਿੱਚ ਪ੍ਰਭੂ ਚਰਨਾਂ ਨਾਲ ਪਿਆਰ ਪਾ ਕੇ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਬਸ ਇਹੀ ਹੈ ਸੰਸਾਰ ਸਮੁੰਦਰ ਦੀਆਂ ਵਿਕਾਰਾਂ ਲਹਿਰਾਂ ਤੋਂ ਬਚਣ ਦਾ ਤਰੀਕਾ।
ਦਰ ਘਰ ਮਹੱਲਾਂ ਸੋਹਣੇ, ਪੱਕੇ ਕੋਟ ਹਜ਼ਾਰ। ਸੋਹਣੇ ਦਰਵਾਜ਼ਿਆਂ ਵਾਲੇ ਸੋਹਣੇ ਘਰ ਤੇ ਮਹਿਲ, ਹਜ਼ਾਰਾਂ ਪੱਕੇ ਕਿਲ੍ਹਿਆਂ। ਹਸਤੀ ਘੋੜੇ ਪਾਖਰੇ, ਲਸ਼ਕਰ ਲੱਖ ਅਪਾਰ। ਹਾਥੀ, ਘੋੜੇ, ਕਾਠੀਆਂ, ਲੱਖਾਂ ਤੇ ਬੇਅੰਤ ਲਸ਼ਕਰ, ਇਹਨਾਂ ਵਿੱਚੋਂ ਕੋਈ ਵੀ ਕਿਸੇ ਦੇ ਨਾਲ ਨਹੀਂ ਗਏ। ਕਿਸ ਹੀ ਨਾਲ ਨਾ ਚੱਲਿਆ, ਖਪ ਖਪ ਮੋਏ ਅਸਾਰ। ਬੇਸਮਝ ਐਂ ਖਪ ਖਪ ਕੇ ਆਤਮਿਕ ਮੌਤ ਤੇ ਮਰਦੇ ਰਹੇ। ਇਹਨਾਂ ਦੀ ਖਾਤਰ ਆਤਮਿਕ ਜੀਵਨ ਗਵਾ ਗਏ। ਸੋਇਨਾ ਰੂਪਾ ਸੰਚੀਐ, ਮਾਲ ਜਾਲ ਜੰਜਾਲ। ਜੇ ਸੋਨਾ ਚਾਂਦੀ ਇਕੱਠਾ ਕਰਦੇ ਜਾਈਏ ਤਾਂ ਇਹ ਮਾਲ ਧਨ ਜਿੰਦ ਨੂੰ ਮੋਹ ਵਿੱਚ ਫਸਾਉਣ ਲਈ ਜਾਲ ਬਣਦਾ ਹੈ, ਫਾਹੀ ਬਣਦਾ ਹੈ। ਸਭ ਜਗ ਮੈਂ ਦੋਹੀ ਫੇਰੀਐ, ਬਿਨ ਨਾਵੈ ਸਿਰ ਕਾਲ। ਜੇ ਆਪਣੀ ਤਾਕਤ ਦੀ ਦੁਹਾਈ ਸਾਰੇ ਜਗਤ ਵਿੱਚ ਫਿਰਾ ਸਕੀਏ, ਤਾਂ ਵੀ ਪ੍ਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਸਿਰ ਉੱਤੇ ਮੌਤ ਦਾ ਡਰ ਕਾਇਮ ਰਹਿੰਦਾ ਹੈ। ਪਿੰਡ ਪੜੈ ਜੀਉ ਖੇਲਸੀ, ਬਦ ਫੈਲੀ ਕਿਆ ਹਾਲ। ਜਦੋਂ ਜਿੰਦ ਜ਼ਿੰਦਗੀ ਦੀ ਖੇਡ ਖੇਡ ਜਾਂਦੀ ਹੈ ਤੇ ਸਰੀਰ ਮਿੱਟੀ ਹੋ ਕੇ ਢਹਿ ਪੈਂਦਾ ਹੈ, ਤਦੋਂ ਧਨ ਪਦਾਰਥ ਦੀ ਖਾਤਰ ਮੰਦੇ ਕੰਮ ਕਰਨ ਵਾਲਿਆਂ ਦਾ ਭੈੜਾ ਹਾਲ ਹੀ ਹੁੰਦਾ ਹੈ। ਪੁੱਤਾਂ ਦੇਖ ਵਿਗਸੀਐ, ਨਾਰੀ ਸੇਜ ਭਤਾਰ। ਪਿਓ ਆਪਣੇ ਪੁੱਤਰਾਂ ਨੂੰ ਵੇਖ ਕੇ ਖੁਸ਼ ਹੁੰਦਾ ਹੈ, ਖਸਮ ਆਪਣੀ ਸੇਜ ਉੱਤੇ ਇਸਤਰੀ ਨੂੰ ਵੇਖ ਕੇ ਖਿੜਦਾ ਹੈ। ਚੋਵਾ ਚੰਦਨ ਲਾਈਐ, ਕਾਪੜ ਰੂਪ ਸ਼ਿੰਗਾਰ। ਇਸ ਸਰੀਰ ਨੂੰ ਅਤਰ ਤੇ ਚੰਦਨ ਲਾਈਦਾ ਹੈ, ਸੋਹਣਾ ਕੱਪੜਾ, ਰੂਪ, ਗਹਿਣਾ ਆਦਿਕ ਵੇਖ ਕੇ ਮਨ ਖੁਸ਼ ਹੁੰਦਾ ਹੈ। ਖੇਹੂੰ ਖੇਹ ਰਲਾਈਐ, ਛੋੜ ਚੱਲੈ ਘਰ ਬਾਰ। ਪਰ ਆਖਰ ਸਰੀਰ ਮਿੱਟੀ ਹੋ ਕੇ ਮਿੱਟੀ ਵਿੱਚ ਰਲ ਜਾਂਦਾ ਹੈ ਤੇ ਮਾਣ ਕਰਨ ਵਾਲਾ ਜੀਵ ਘਰ-ਬਾਰ ਛੱਡ ਕੇ ਸੰਸਾਰ ਤੋਂ ਚਲਾ ਜਾਂਦਾ ਹੈ। ਮਹਰ ਮਲੂਕ ਕਹਾਈਐ, ਰਾਜਾ ਰਾਉ ਕੇ ਖਾਨ। ਸਰਦਾਰ, ਬਾਦਸ਼ਾਹ, ਰਾਜਾ, ਰਾਓ ਜਾਂ ਖਾਨ ਅਖਵਾਈਦਾ ਹੈ ਦੁਨਿਆਵੀ ਚੀਜ਼ਾਂ ਦੇ ਨਾਲ। ਚੌਧਰੀ ਰਾਓ ਸਦਾਈਐ, ਜਲ ਬਲੀਐ ਅਭਿਮਾਨ। ਆਪਣੇ ਆਪ ਨੂੰ ਚੌਧਰੀ, ਰਾਏ, ਸਾਹਿਬ ਆਦਿਕ ਸਦਾਈਦਾ ਹੈ। ਇਸ ਵਡੱਪਣ ਦੇ ਅਹੰਕਾਰ ਨਾਲ ਸੜ ਮਰੀਦਾ ਹੈ, ਜੇ ਕੋਈ ਪੂਰਾ ਮਾਣ ਆਦਰ ਨਾਲ ਨਾ ਕਰੇ। ਮਨਮੁਖ ਨਾਮ ਵਿਸਾਰਿਆ, ਜਿਉ ਡਵ ਦੱਧਾ ਕਾਨ। ਪਰ ਇਤਨਾ ਕੁਝ ਹੁੰਦਿਆਂ ਵੀ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਭੁਲਾ ਦਿੱਤਾ ਤੇ ਇਉਂ ਦਿਸਿਆ ਇਵੇਂ ਜੰਗਲ ਦੀ ਅੱਗ ਨਾਲ ਸੜਿਆ ਹੋਇਆ ਕਾਹਨਾ ਹੈ। ਇਦਾਂ ਜਿਵੇਂ ਕਾਹਨਾ ਸੜਿਆ ਹੁੰਦਾ, ਬਾਹਰੋਂ ਚਮਕਦਾ ਤੇ ਅੰਦਰੋਂ ਸੜ ਕੇ ਕਾਲਾ। ਹਉਮੈ ਕਰ ਕਰ ਜਾਇਸੀ, ਜੋ ਆਇਆ ਜਗ ਮਾਹੇ। ਜਗਤ ਵਿੱਚ ਜੋ ਵੀ ਆਇਆ ਹੈ, ਮੈਂ ਵੱਡਾ, ਮੈਂ ਵੱਡਾ ਆਖ ਆਖ ਕੇ ਆਖਰ ਇੱਥੋਂ ਚਲਾ ਜਾਏਗਾ। ਸਭ ਜਗ ਕਾਜਲ ਕੋਠੜੀ, ਤਨ ਮਨ ਦੇਹ ਸੁਆਹ। ਇਹ ਸਾਰਾ ਜਗਤ ਕੱਜਲ ਦੀ ਕੋਠੜੀ ਸਮਾਨ ਹੈ। ਜਿਹੜਾ ਵੀ ਇਸ ਦੇ ਮੋਹ ਵਿੱਚ ਫਸਦਾ ਹੈ, ਉਸ ਦਾ ਤਨ, ਮਨ, ਸਰੀਰ ਸੁਆਹ ਵਿੱਚ ਮਿਲ ਜਾਂਦਾ ਹੈ, ਮਿੱਟੀ ਹੋ ਜਾਂਦਾ ਹੈ। ਗੁਰ ਰਾਖੇ ਸੇ ਨਿਰਮਲੇ, ਸ਼ਬਦ ਨਿਵਾਰੀ ਪਾਹੇ। ਗੁਰੂ ਨੇ ਆਪਣੇ ਸ਼ਬਦ ਦੇ ਰਾਹੀਂ ਜਿਨ੍ਹਾਂ ਦੀ ਤ੍ਰਿਸ਼ਨਾ ਅੱਗ ਦੂਰ ਕਰ ਦਿੱਤੀ, ਉਹ ਇਸ ਕੱਜਲ ਕੋਠੜੀ ਵਿੱਚੋਂ ਸਾਫ਼ ਸੁਥਰੇ ਹੀ ਰਹਿ ਜਾਂਦੇ ਹਨ, ਨਿਕਲ ਜਾਂਦੇ ਹਨ। ਨਾਨਕ ਤਰੀਐ ਸਚ ਨਾਮ, ਸਿਰ ਸ਼ਾਹਾਂ ਪਾਤਸ਼ਾਹ। ਜਿਹੜਾ ਪ੍ਰਮਾਤਮਾ ਸਭ ਸ਼ਾਹਾਂ ਦੇ ਸਿਰ ਉੱਤੇ ਪਾਤਸ਼ਾਹ ਹੈ, ਉਸ ਦੇ ਸਦਾ ਥਿਰ ਨਾਮ ਵਿੱਚ ਜੁੜ ਕੇ ਇਸ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘੀਦਾ ਹੈ। ਮੈਂ ਹਰ ਨਾਮ ਨਾ ਵਿਸਰੈ, ਹਰ ਨਾਮ ਰਤਨ ਵਿਸਾਹ। ਹੇ ਨਾਨਕ, ਅਰਦਾਸ ਕਰਕੇ ਆਖ, ਮੈਨੂੰ ਪ੍ਰਮਾਤਮਾ ਦਾ ਨਾਮ ਕਦੇ ਨਾ ਭੁੱਲੇ। ਪ੍ਰਮਾਤਮਾ ਦਾ ਨਾਮ ਰਤਨ ਨਾਮ ਪੂੰਜੀ ਮੇਰੇ ਪਾਸ ਸਦਾ ਥਿਰ ਰਹੇ। ਮਨਮੁਖ ਭਉਜਲ ਪਚ ਮੁਏ, ਗੁਰਮੁਖ ਤਰੇ ਅਥਾਹ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਸੰਸਾਰ ਸਮੁੰਦਰ ਵਿੱਚ ਖੱਪ ਖੱਪ ਕੇ ਆਤਮਕ ਮੌਤੇ ਮਰਦੇ ਹਨ ਤੇ ਗੁਰੂ ਦੇ ਸਨਮੁਖ ਰਹਿਣ ਵਾਲੇ ਇਸ ਬੇਅੰਤ ਡੂੰਘੇ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਉਹ ਵਿਕਾਰਾਂ ਦੀਆਂ ਲਹਿਰਾਂ ਵਿੱਚ ਨਹੀਂ ਡੁੱਬਦੇ। ਸ੍ਰੀ ਰਾਗ ਮਹਲਾ ਪਹਿਲਾ ਘਰ ਦੂਜਾ। ਮੁਕਾਮ ਕਰ ਘਰ ਬੈਸਣਾ, ਨਿਤ ਚੱਲਣੈ ਕੀ ਧੋਖ। ਦੁਨੀਆ ਨੂੰ ਆਪਣੇ ਰਹਿਣ ਲਈ ਪੱਕਾ ਟਿਕਾਣਾ ਸਮਝ ਕੇ ਘਰ ਵਿੱਚ ਬੈਠ ਜਾਣਾ ਵੀ ਮਨੁੱਖ ਨੂੰ ਮੌਤ ਵੱਲੋਂ ਬੇਫਿਕਰ ਨਹੀਂ ਕਰ ਸਕਦਾ, ਕਿਉਂਕਿ ਇੱਥੋਂ ਚਲੇ ਜਾਣ ਦੀ ਚਿੰਤਾ ਤਾਂ ਸਦਾ ਲੱਗੀ ਰਹਿੰਦੀ ਹੈ। ਮੁਕਾਮ ਤਾਂ ਪਰ ਜਾਣੀਐ ਜਾਂ ਰਹੈ ਨਿਹਚਲ ਲੋਕ। ਜਗਤ ਵਿੱਚ ਜੀਵ ਦਾ ਪੱਕਾ ਟਿਕਾਣਾ ਤਾਂ ਤਦੋਂ ਹੀ ਸਮਝਣਾ ਚਾਹੀਦਾ ਹੈ ਜੇ ਇਹ ਜਗਤ ਵੀ ਸਦਾ ਕਾਇਮ ਰਹਿਣ ਵਾਲਾ ਹੋਵੇ। ਪਰ ਇਹ ਤਾਂ ਸਭ ਕੁਝ ਹੀ ਨਾਸ਼ਵੰਤ ਹੈ, ਇੱਥੇ ਨਾ ਕੋਈ ਰਿਹਾ ਤੇ ਨਾ ਕਿਸੇ ਨੇ ਰਹਿਣਾ। ਦੁਨੀਆ ਕੈਸ ਮੁਕਾਮੇ, ਇਹ ਜਗਤ ਜੀਵਾਂ ਵਾਸਤੇ ਸਦਾ ਰਹਿਣ ਵਾਲੀ ਥਾਂ ਨਹੀਂ ਹੋ ਸਕਦਾ। ਕਿਵੇਂ ਹੋ ਸਕਦਾ ਹੈ? ਕਰ ਸਿਦਕ ਕਰਨੀ ਖਰਚ ਬਾਂਧੋ, ਲਾਗ ਰਹੋ ਨਾਮੇ ਰਹਾਉ। ਇਸ ਵਾਸਤੇ ਆਪਣੇ ਹਿਰਦੇ ਵਿੱਚ ਸ਼ਰਧਾ ਧਾਰ ਕੇ, ਵਿਸ਼ਵਾਸ ਕਰਕੇ ਉੱਚੇ ਆਤਮਿਕ ਜੀਵਨ ਨੂੰ ਆਪਣੇ ਜੀਵਨ ਸਫ਼ਰ ਲਈ ਖਰਚ ਤਿਆਰ ਕਰ ਕੇ ਪੱਲੇ ਬੰਨ੍ਹ। ਸਦਾ ਪ੍ਰਮਾਤਮਾ ਦੇ ਨਾਮ ਵਿੱਚ ਜੁੜਿਆ ਰਹੋ। ਰਹਾਉ। ਜੋਗੀ ਤਾਂ ਆਸਣ ਕਰ ਬਹੈ, ਮੁੱਲਾ ਬਹੈ ਮੁਕਾਮ। ਜੋਗੀ ਆਸਣ ਜਮਾ ਕੇ ਬੈਠਦਾ ਹੈ, ਸਾਈਂ ਫਕੀਰ ਤਕੀਏ ਵਿੱਚ ਡੇਰਾ ਲਾਂਦਾ ਹੈ। ਪੰਡਤ ਵਖਾਣੈ ਪੋਥੀਆਂ, ਸਿੱਧ ਬਹੈ ਦੇਵ ਸਥਾਨ। ਸਾਰੇ ਧਾਰਮਿਕ ਪੁਰਖਾਂ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਜੀ ਹੁਣ ਕਰਦੇ ਆ। ਪੰਡਤ ਧਰਮ ਸਥਾਨਾਂ ਵਿੱਚ ਬੈਠ ਕੇ ਧਰਮ ਪੋਥੀਆਂ ਹੋਰਨਾਂ ਨੂੰ ਸੁਣਾਉਂਦੇ ਹਨ। ਕਰਾਮਾਤੀ ਜੋਗੀ ਸ਼ਿਵ ਆਦਿਕ ਦੇ ਮੰਦਰ ਵਿੱਚ ਬੈਠਦੇ ਹਨ, ਪਰ ਆਪੋ ਆਪਣੀ ਵਾਰੀ ਸਭ ਜਗਤ ਤੋਂ ਕੂਚ ਕਰਦੇ ਜਾ ਰਹੇ ਹਨ। ਸੁਰ ਸਿੱਧ ਗਣ ਗੰਧਰਵ ਮੁਨ ਜਨ ਸ਼ੇਖ ਪੀਰ ਸਲਾਰ। ਦੇਵਤੇ, ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ, ਸ਼ਿਵਜੀ ਦੇ ਉਪਾਸ਼ਕ, ਗਣ ਦੇਵਤਿਆਂ ਦੇ ਗਵੱਈਏ, ਸਮਾਧੀਆਂ ਵਿੱਚ ਚੁੱਪ ਟਿਕੇ ਰਹਿਣ ਵਾਲੇ ਮੁਨੀ ਜਨ, ਸ਼ੇਖ, ਪੀਰ ਅਤੇ ਸਰਦਾਰ ਅਖਵਾਉਣ ਵਾਲੇ ਕਰ ਕੂਚ ਕੂਚਾ ਕਰ ਗਏ, ਅਵਰੇ ਭੇ ਚੱਲਣਹਾਰ। ਆਪੋ ਆਪਣੀ ਵਾਰੇ ਸਾਰੇ ਜਗਤ ਤੋਂ ਕੂਚ ਕਰ ਗਏ। ਜਿਹੜੇ ਇਸ ਵੇਲੇ ਇੱਥੇ ਦਿਸਦੇ ਹਨ, ਇਹ ਵੀ ਸਾਰੇ ਇੱਥੋਂ ਆਉਣ ਵਾਲੇ ਸਮੇਂ ਵਿੱਚ ਆਪਣੇ ਆਪਣੇ ਸਮੇਂ ਮੁਤਾਬਕ ਚਲੇ ਜਾਣੇ ਆ। ਸੁਲਤਾਨ ਖਾਨ ਮਲੂਕ ਉਮਰੇ, ਗਏ ਕਰ ਕਰ ਕੂਚ। ਬਾਦਸ਼ਾਹ, ਖਾਨ, ਰਾਜੇ, ਅਮੀਰ, ਵਜ਼ੀਰ ਆਪਣਾ ਆਪਣਾ ਡੇਰਾ ਕੂਚ ਕਰਕੇ ਚਲੇ ਗਏ। ਘੜੀ ਮੋਹਤ ਕੇ ਚੱਲਣਾ, ਦਿਲ ਸਮਝ ਤੂੰ ਭੇ ਪਹੁੰਚ। ਘੜੀ ਦੋ ਘੜੀ ਵਿੱਚ ਹਰੇਕ ਨੇ ਇੱਥੋਂ ਚਲੇ ਜਾਣਾ ਹੈ। ਹੇ ਮਨ, ਅਕਲ ਕਰ, ਗਾਫਲ ਨਾ ਹੋ, ਤੂੰ ਵੀ ਪਰਲੋਕ ਵਿੱਚ ਪਹੁੰਚ ਜਾਣਾ ਹੈ। ਸ਼ਬਦਾਂ ਮਾਹਿ ਵਖਾਣੀਐ, ਵਿਰਲਾ ਤਾਂ ਬੁਝੈ ਕੋਏ। ਜ਼ਬਾਨੀ ਜ਼ਬਾਨੀ ਤਾਂ ਹਰ ਕੋਈ ਆਖਦਾ ਹੈ, ਪਰ ਕੋਈ ਵਿਰਲਾ ਹੀ ਯਕੀਨ ਲਿਆਉਂਦਾ ਹੈ ਕਿ ਹਰੇਕ ਜੀਵ ਨੇ ਇੱਥੋਂ ਚਲੇ ਜਾਣਾ ਹੈ ਤੇ ਇੱਥੇ ਸਿਰਫ ਨਾਨਕ ਵਖਾਣੈ ਬੇਨਤੀ, ਜਲ ਥਲ ਮਹੀਅਲ ਸੋਇ। ਨਾਨਕ ਬੇਨਤੀ ਕਰਦਾ ਹੈ ਕਿ ਉਹੀ ਪ੍ਰਮਾਤਮਾ ਅਟਲ ਰਹਿਣ ਵਾਲਾ ਹੈ ਜੋ ਜਲ ਵਿੱਚ, ਧਰਤੀ ਵਿੱਚ, ਪੁਲਾੜ ਵਿੱਚ, ਹਰ ਥਾਂ ਤੇ ਮੌਜੂਦ ਹੈ। ਅੱਲਾ ਅਲਖ ਅਗੰਮ ਕਾਦਰ ਕਰਨਹਾਰ ਕਰੀਮ। ਜੋ ਅੱਲਾ ਅਖਵਾਉਂਦਾ ਹੈ, ਜੋ ਅਲਖ ਹੈ, ਪਹੁੰਚ ਤੋਂ ਪਰੇ ਹੈ, ਜੋ ਸਾਰੀ ਕੁਦਰਤ ਦਾ ਮਾਲਕ ਹੈ, ਜੋ ਸਾਰੇ ਜਗਤ ਦਾ ਰਚਨਹਾਰ ਹੈ ਤੇ ਜੋ ਸਭ ਜੀਵਾਂ ਉੱਤੇ ਰਹਿਮ ਕਰਨ ਵਾਲਾ ਹੈ। ਸਭ ਦੁਨੀ ਆਵਣ ਜਾਵਣੀ, ਮੁਕਾਮ ਏਕ ਰਹੀਮ। ਸਦਾ ਕਾਇਮ ਰਹਿਣ ਵਾਲਾ ਸਿਰਫ ਇੱਕ ਉਹ ਹੈ, ਨਹੀਂ ਤਾਂ ਹੋਰ ਸਾਰੀ ਦੁਨੀਆ ਆਉਣ ਜਾਣ ਵਾਲੀ ਹੈ, ਨਾਸ਼ਵੰਤ ਹੈ। ਮੁਕਾਮ ਤਿਸਨੂੰ ਆਖੀਐ, ਜਿਸ ਸਿਸ ਨ ਹੋਵੀ ਲੇਖ। ਸਦਾ ਕਾਇਮ ਰਹਿਣ ਵਾਲਾ ਸਿਰਫ ਉਸ ਪ੍ਰਮਾਤਮਾ ਨੂੰ ਹੀ ਕਿਹਾ ਜਾ ਸਕਦਾ ਹੈ, ਜਿਸ ਦੇ ਸਿਰ ਉੱਤੇ ਮੌਤ ਦਾ ਲੇਖਾ ਨਹੀਂ ਹੈ। ਅਸਮਾਨ ਧਰਤੀ ਚੱਲਸੀ, ਮੁਕਾਮ ਉਹੀ ਏਕ। ਇਹ ਆਕਾਸ਼, ਇਹ ਧਰਤੀ ਸਭ ਕੁਝ ਨਾਸ਼ਵੰਤ ਹੈ, ਪਰ ਉਹ ਇੱਕ ਪ੍ਰਮਾਤਮਾ ਸਦਾ ਅਟਲ ਹੈ। ਦਿਨ ਰਵ ਚੱਲੈ, ਨਿਸ ਸਸ ਚੱਲੈ, ਤਾਰਿਕਾ ਲੱਖ ਪਲੋਏ। ਹੇ ਨਾਨਕ, ਇਹ ਅਟਲ ਬਚਨ ਕਹਿ, ਦਿਨ ਅਤੇ ਸੂਰਜ ਨਾਸ਼ਵੰਤ ਹਨ, ਰਾਤ ਅਤੇ ਚੰਦਰਮਾ ਨਾਸ਼ਵੰਤ ਹਨ। ਇਹ ਦਿਸਦੇ ਲੱਖਾਂ ਹੀ ਤਾਰੇ ਵੀ ਨਾਸ਼ ਹੋ ਜਾਣਗੇ। ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋਏ। ਸਦਾ ਕਾਇਮ ਰਹਿਣ ਵਾਲਾ ਸਿਰਫ ਇੱਕ ਪਰਮਾਤਮਾ ਹੀ ਹੈ। ਮਹਲੇ ਪਹਿਲੇ 17 ਅਸ਼ਟਪਦੀਆਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ, ਇਹ ਤਾਂ ਲਿਖਿਆ ਹੋਇਆ, ਆਮ ਕਰਕੇ ਪਾਠ 'ਚ ਇਹਨੂੰ ਪਾਠ ਨਹੀਂ ਕਰਨਾ, ਗਿਆਤ ਹੈ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੀਆਂ ਇੱਥੇ 17 ਅਸ਼ਟਪਦੀਆਂ ਜਿਹੜੀਆਂ ਵਾ, ਉਹ ਕੰਪਲੀਟ ਹੁੰਦੀਆਂ ਆ। ਤੇ ਅੱਗੇ ਹੁਣ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਇੱਥੋਂ ਅਸ਼ਟਪਦੀਆਂ ਸ਼ੁਰੂ ਹੋਣਗੀਆਂ। ਸ੍ਰੀ ਰਾਗ ਮਹੱਲਾ ਤੀਜਾ, ਘਰ ਪਹਿਲਾ, ਅਸ਼ਟਪਦੀਆਂ। ਰਾਗ ਸ੍ਰੀ ਰਾਗ, ਘਰ ਪਹਿਲਾ, ਪਹਿਲੇ ਘਰ ਵਿੱਚ ਗੁਰੂ ਅਮਰਦਾਸ ਜੀ ਦੇ ਅੱਠ ਬੰਦਾਂ ਵਾਲੀ ਬਾਣੀ, ਅਸ਼ਟਪਦੀਆਂ, ਅੱਠ ਪਦਿਆਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਗੁਰਮੁਖ ਕਿਰਪਾ ਕਰੇ ਭਗਤ ਕੀਜੈ, ਬਿਨ ਗੁਰ ਭਗਤ ਨਾ ਹੋਏ। ਗੁਰੂ ਦੀ ਸ਼ਰਨ ਪਿਆਂ ਜਦੋਂ ਪ੍ਰਮਾਤਮਾ ਮਿਹਰ ਕਰਦਾ ਹੈ ਤਾਂ ਉਸ ਦੀ ਭਗਤੀ ਕੀਤੀ ਜਾਂਦੀ ਹੈ। ਗੁਰੂ ਦੀ ਸ਼ਰਨ ਤੋਂ ਬਿਨਾਂ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ। ਆਪੈ ਆਪ ਮਿਲਾਏ ਬੁੱਝੈ ਤਾਂ ਨਿਰਮਲ ਹੋਵੈ ਕੋਇ। ਜਦੋਂ ਕੋਈ ਮਨੁੱਖ ਗੁਰੂ ਦੇ ਆਪੇ ਵਿੱਚ ਆਪਣੇ ਆਪ ਨੂੰ ਮਿਲਾਉਣਾ ਸਿੱਖ ਲੈਂਦਾ ਹੈ, ਗੁਰੂ ਵਿੱਚ ਆਪਣੇ ਆਪ ਨੂੰ ਮਿਲਾਉਣਾ, ਗੁਰੂ ਵਿੱਚ ਮਿਲਾਉਣਾ ਮਤਲਬ ਆਪਣੀ ਛੱਡਣਾ ਤੇ ਗੁਰੂ ਵਾਲੀ ਮੱਤ ਨੂੰ ਧਾਰਨ ਕਰ ਲੈਣਾ, ਤਾਂ ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ, ਨਿਰਮਲ ਮੈਲ ਤੋਂ ਰਹਿਤ ਹੋ ਜਾਂਦਾ ਹੈ। ਹਰ ਜੀਉ ਸੱਚਾ ਸੱਚੀ ਬਾਣੀ ਸ਼ਬਦ ਮਿਲਾਵਾ ਹੋਏ। ਜਿਹੜਾ ਪ੍ਰਮਾਤਮਾ ਸਦਾ ਥਿਰ ਰਹਿਣ ਵਾਲਾ ਹੈ, ਜਿਸ ਦੀ ਸਿਫਤ ਸਲਾਹ ਦੀ ਬਾਣੀ ਸਦਾ ਅਟਲ ਹੈ, ਉਸ ਨਾਲ ਗੁਰੂ ਦੇ ਸ਼ਬਦ ਵਿੱਚ ਜੁੜਿਆਂ ਮਿਲਾਪ ਹੋ ਜਾਂਦਾ ਹੈ। ਭਾਈ ਰੇ ਭਗਤ ਹੀਣ ਕਾਹੇ ਜਗ ਆਇਆ। ਹੇ ਭਾਈ, ਜਿਹੜਾ ਮਨੁੱਖ ਪ੍ਰਮਾਤਮਾ ਦੀ ਭਗਤੀ ਤੋਂ ਸੱਖਣਾ ਹੈ, ਸੱਖਣਾ ਰਿਹਾ, ਉਸ ਦਾ ਜਗਤ ਵਿੱਚ ਆਉਣਾ ਕਿਸ ਅਰਥ ਹੈ? ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਰਹਾਉ। ਜਿਸ ਨੇ ਜਗਤ ਵਿੱਚ ਆ ਕੇ ਪੂਰੇ ਗੁਰੂ ਦਾ ਪੱਲਾ ਨਾ ਫੜਿਆ, ਉਸ ਨੇ ਆਪਣਾ ਜਨਮ ਵਿਅਰਥ ਗਵਾ ਲਿਆ। ਰਹਾਉ। ਆਪੇ ਹਰ ਜਗ ਜੀਵਨ ਦਾਤਾ, ਆਪੇ ਬਖਸ਼ ਮਿਲਾਏ। ਪਰਮਾਤਮਾ ਆਪ ਹੀ ਜਗਤ ਦੇ ਸਾਰੇ ਜੀਵਾਂ ਦੀ ਜ਼ਿੰਦਗੀ ਦਾ ਸਹਾਰਾ ਹੈ। ਉਹ ਆਪ ਹੀ ਮਿਹਰ ਕਰਕੇ ਜੀਵਾਂ ਨੂੰ ਆਪਣੇ ਨਾਲ ਮਿਲਾਂਦਾ ਹੈ। ਜੀ ਜੰਤ ਇਹ ਕਿਆ ਵਿਚਾਰੇ, ਕਿਆ ਕੋ ਆਖ ਸੁਣਾਏ। ਨਹੀਂ ਤਾਂ ਇਹ ਜੀਵ ਜੰਤ ਵਿਚਾਰੇ ਕੀ ਹਨ? ਭਾਵ ਇਹਨਾਂ ਦੀ ਕੋਈ ਪਾਇਆ ਨਹੀਂ ਹੈ ਕਿ ਇਹ ਆਪਣੇ ਉਦਮ ਨਾਲ ਪ੍ਰਭੂ ਚਰਨਾਂ ਵਿੱਚ ਜੁੜ ਸਕਣ। ਆਪਣੇ ਕਿਸੇ ਅਜਿਹੇ ਉਦਮ ਦੀ ਬਾਬਤ ਕੋਈ ਜੀਵ ਕੀ ਆਖ ਕੇ ਕਿਸੇ ਨੂੰ ਸੁਣਾ ਸਕਦਾ ਹੈ? ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਏ। ਪ੍ਰਭੂ ਆਪ ਹੀ ਗੁਰੂ ਦੇ ਰਾਹੀਂ ਆਪਣੇ ਨਾਮ ਦੀ ਵਡਿਆਈ ਦਿੰਦਾ ਹੈ, ਆਪ ਹੀ ਆਪਣੀ ਸੇਵਾ ਭਗਤੀ ਕਰਾਂਦਾ ਹੈ। ਦੇਖ ਕੁਟੰਬ ਮੋਹ ਲੁਭਾਣਾ, ਚਲਦਿਆਂ ਨਾਲ ਨਾ ਜਾਈ। ਮਨੁੱਖ ਆਪਣੇ ਪਰਿਵਾਰ ਨੂੰ ਦੇਖ ਕੇ ਉਸ ਦੇ ਮੋਹ ਵਿੱਚ ਫਸ ਜਾਂਦਾ ਹੈ। ਕਦੇ ਇਹ ਨਹੀਂ ਸਮਝਦਾ ਕਿ ਜਗਤ ਤੋਂ ਤੁਰਨ ਵੇਲੇ ਕਿਸੇ ਨੇ ਉਸ ਦੇ ਨਾਲ ਨਹੀਂ ਜਾਣਾ। ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਕੀ ਕੀਮ ਨਾ ਪਾਈ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਗੁਣਾਂ ਦਾ ਖਜ਼ਾਨਾ ਪ੍ਰਮਾਤਮਾ ਲੱਭ ਲਿਆ, ਉਸ ਦੀ ਸੋਭਾ ਦਾ ਮੁੱਲ ਨਹੀਂ ਪੈ ਸਕਦਾ। ਪ੍ਰਭ ਸਖਾ ਹਰ ਜੀਉ ਮੇਰਾ, ਅੰਤੇ ਹੋਏ ਸਖਾਈ। ਪਿਆਰਾ ਪ੍ਰਭੂ ਜੋ ਅਸਲ ਮਿੱਤਰ ਹੈ, ਅੰਤ ਵੇਲੇ ਜਦੋਂ ਹੋਰ ਸਭ ਸਾਕ ਅੰਗ ਸਾਥ ਛੱਡ ਦਿੰਦੇ ਹਨ, ਉਸ ਦਾ ਸਾਥੀ ਬਣਦਾ ਹੈ। ਪਈਅੜੇ ਜਗ ਜੀਵਨ ਦਾਤਾ, ਮਨਮੁਖ ਪਤ ਗਵਾਈ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੇ ਇਸ ਪੇਕੇ ਘਰ ਵਿੱਚ, ਇਸ ਲੋਕ ਵਿੱਚ ਉਸ ਪਰਮਾਤਮਾ ਨੂੰ ਵਿਸਾਰ ਕੇ, ਜੋ ਸਭ ਦਾਤਾਂ ਦੇਣ ਵਾਲਾ ਹੈ ਤੇ ਜੋ ਜਗਤ ਦੇ ਸਾਰੇ ਜੀਵਾਂ ਦੀ ਜ਼ਿੰਦਗੀ ਦਾ ਸਹਾਰਾ ਹੈ, ਆਪਣੀ ਇੱਜ਼ਤ ਗਵਾ ਲਈ ਹੈ। ਬਿਨ ਸਤਿਗੁਰ ਕੋ ਮਗ ਨਾ ਜਾਣੈ, ਅੰਧੇ ਠੌਰ ਨਾ ਕਾਈ।
ਗੁਰੂ ਦੀ ਸ਼ਰਨ ਤੋਂ ਬਿਨਾਂ ਕੋਈ ਮਨੁੱਖ ਜੀਵਨ ਦਾ ਸਹੀ ਰਸਤਾ ਨਹੀਂ ਸਮਝ ਸਕਦਾ। ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਮਨੁੱਖ ਨੂੰ ਕਿਤੇ ਕੋਈ ਸਹਾਰਾ ਨਹੀਂ ਮਿਲਦਾ। ਹਰ ਸੁਖ ਦਾਤਾ ਮਨ ਨਹੀਂ ਵਸਿਆ, ਅੰਤ ਗਿਆ ਪਛਤਾਈ। ਜਿਸ ਮਨੁੱਖ ਦੇ ਮਨ ਵਿੱਚ ਸਾਰੇ ਸੁੱਖ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਨਹੀਂ ਵਸਿਆ, ਉਹ ਅਖੀਰ ਇੱਥੋਂ ਪਛਤਾਉਂਦਾ ਹੀ ਜਾਂਦਾ ਹੈ। ਪਈਅੜੇ ਜਗ ਜੀਵਨ ਦਾਤਾ, ਗੁਰਮਤਿ ਮਨ ਵਸਾਇਆ।